ਤੂੰ ਆਪਦਾ ਹੋਮਵਰਕ ਲੈ ਜੀਂ ਉੱਥੇ ਚਾਹੇ ਨਾਲ। ਸਾਫ਼ ਹੋਣਾ ਹੀ, ਅੰਦਰ ਤਾਂ ਰਹਿਣਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Life of amandeep ਤੇ ਤੁਹਾਡਾ ਬਹੁਤ ਸਵਾਗਤ ਹੈ। I hope ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਸਬਜ਼ੀ ਬਣੀ ਹੋਈ ਆ, ਥੋੜਾ ਜਿਹਾ ਫਰੀ ਸੀਗੇ, ਉਹਦੇ ਕਰਕੇ ਕੋਠੇ ਤੇ ਗੇੜਾ ਕੱਢਣ ਆ ਗਏ। ਖੁਸ਼ੀ ਕਹਿੰਦੀ ਸਾਰੀ ਦਿਹਾੜੀ ਕਹਿੰਦੀ ਅੰਦਰ ਬੈਠੇ ਰਹਿੰਦੇ ਆ, ਕਹਿੰਦੀ ਚਲੋ ਗੇੜਾ ਕੱਢ ਆਈਏ। ਪਰ ਜਦ ਇਹ ਸਕੂਲ ਜਾਂਦੇ ਹੁੰਦੇ ਨੇ ਫਿਰ ਥੋੜਾ ਜਿਹਾ ਉਹ ਕਰਦੇ ਨੇ, ਦਿੱਕਤ ਜੀ ਮੰਨਦੇ ਨੇ ਉੱਪਰ ਆਉਣ ਦੀ, ਕਹਿ ਦਿੰਦੇ ਨੇ ਅਸੀਂ ਤਾਂ ਥੱਕ ਗਏ, ਸਕੂਲ ਸਾਜਰੇ ਗਏ ਆਏ। ਤੇ ਚਲੋ ਹੁਣ ਕਹਿ ਦਿੰਦੇ ਨੇ ਵੀ ਚਲੋ ਕੋਠੇ ਤੇ ਗੇੜਾ ਕੱਢ ਆਈਏ। ਕੁਛ ਮੌਸਮ ਥੋੜਾ ਜਿਹਾ ਵਧੀਆ ਸੀਗਾ, ਉਹਦੇ ਕਰਕੇ ਅਸੀਂ ਕੋਠੇ ਤੇ ਗੇੜਾ ਕੱਢਣ ਆ ਗਏ। ਸਬਜ਼ੀ ਆਪਣੇ ਪਈ ਸੀਗੀ ਥੋੜੀ ਜਿਹੀ, ਭਰਿੰਡਿਆਂ ਦੀ ਵੀ ਪਈ ਆ ਤੇ ਥੋੜੀ ਜਿਹੀ ਆਲੂ ਪਕੌੜੇ ਜਿਹੜੀ ਆਪਾਂ ਨੇ ਮਿਕਸ ਬਣਾਈ ਸੀ ਉਹ ਵੀ ਪਈ ਆ, ਉਹਦੇ ਕਰਕੇ ਥੋੜੇ ਜਿਹੇ ਫਰੀ ਸੀਗੇ, ਆ ਗਏ ਗੇੜਾ ਕੱਢਣ। ਤੇ ਕੱਲ੍ਹ ਵਾਲੇ ਕੱਪੜੇ ਅੱਜ ਸੁੱਕੇ ਨੇ, ਕਿਉਂਕਿ ਕੱਲ੍ਹ ਕਣੀਆਂ ਜਿਹੀਆਂ ਫੇਰ ਪੈ ਗਈਆਂ ਸੀ ਦੁਬਾਰੇ, ਰਾਤ ਨੂੰ ਪਈਆਂ, ਕੱਲ੍ਹ ਫੇਰ ਪੈ ਗਈਆਂ। ਕੱਪੜੇ ਜਿਹੜੇ ਮੈਂ ਧੋ ਕੇ ਪਾਏ ਸੀ ਉਹ ਸੁੱਕੇ ਨਹੀਂ, ਤੇ ਅੱਜ ਉਹ ਧੁੱਪੇ ਪਾ ਕੇ ਸੁਕਾਏ, ਉਹਨਾਂ ਚੋਂ ਸਰਫ ਦੀ ਸਮੈਲ ਜੀ ਆਵੇ, ਮੈਂ ਫਿਰ ਧੁੱਪੇ ਪਾਤੇ, ਮੈਂ ਕਿਹਾ ਮੇਰੇ ਜੀ ਨਾ ਕਰੇ ਤੈਂ ਕਰਨ ਨੂੰ। ਤੇ ਚਲੋ ਜੀ ਉਹਨਾਂ ਨੂੰ ਧੁੱਪ ਲਵਾ ਕੇ ਵਧੀਆ ਸਾਂਭਤੇ ਸੀਗੇ। ਅੱਜ ਕੋਈ ਵੀਡੀਓ ਬਣਾਈ ਨਹੀਂ ਹੈਗੀ, ਹਾਂ ਹੁਣ ਸ਼ੁਰੂ ਕਰੀ ਆ। ਤੇ ਮੇਰੀ ਗੁਰਦੁਆਰਾ ਸਾਹਿਬ ਅਸੀਂ ਗਏ ਸੀਗੇ ਮੱਥਾ ਟੇਕਣ, ਉਹ ਮੇਰੀ ਵੀਡੀਓ ਬਣਾਈ ਪਈ ਆ, ਉਹ ਮੈਂ ਬਸ ਅਪਲੋਡ ਕਰੂੰਗੀ। ਤੇ ਚਲੋ ਜੀ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰੋ। ਬਾਬਾ ਜੀ ਪਾਠ ਕਰਦੇ ਨੇ, ਬਹੁਤ ਵਧੀਆ ਮਨ ਜਿਹਾ ਲੱਗਦਾ, ਜਾਨਵਰ ਬੋਲਦੇ ਨੇ, ਬਹੁਤ ਵਧੀਆ ਲੱਗਦਾ। ਮੈਂ ਕਿਹਾ ਚਲੋ ਉੱਪਰ ਹੀ ਜਾ ਕੇ ਵੀਡੀਓ ਬਣਾਉਂਦੇ ਆ, ਨਹੀਂ ਹੇਠਾਂ ਔਖਾ, ਹੇਠਾਂ ਜੀ ਜਿਹਾ ਨਹੀਂ ਕਰਦਾ ਹੁਣ ਬਣਾਉਣ ਦਾ। ਤੇ ਦੇਖੋ ਮੌਸਮ ਕਿੰਨਾ ਵਧੀਆ ਲੱਗਦਾ। ਖੁਸ਼ੀ ਔਰ ਹਰਮਨ ਗੇੜੇ ਕੱਢਣ ਲੱਗੇ ਨੇ। ਤੇ ਚਲੋ ਜੀ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਦੋਨੇ ਭੈਣ ਭਾਈ ਗੱਲਾਂ ਕਰਦੇ ਫਿਰਦੇ ਨੇ ਆਪਦੀ ਹੋਮਵਰਕ ਦੀਆਂ।
ਬਹੁਤ ਵਧੀਆ ਜਿਹਾ ਵਧੀਆ ਮੌਸਮ ਆ, ਜਾਨਵਰ ਵੀ ਸਾਰੇ ਵਧੀਆ ਬੋਲਦੇ ਸੁਣਦੇ ਨੇ ਤੇ ਮਸੀਤ 'ਚ ਵੀ ਅਜ਼ਾਨ ਹੋ ਕੇ ਹਟੀ ਆ ਤੇ ਗੁਰਦੁਆਰੇ 'ਚ ਬਾਬਾ ਜੀ ਪਾਠ ਕਰਦੇ ਨੇ। ਤੇ ਚਲੋ ਜੀ, ਇਹ ਸਮਾਂ ਜਿਹਾ ਵਧੀਆ ਹੁੰਦਾ, ਉਹਦੇ ਕਰਕੇ ਆ ਜਾਂਦੇ ਆ ਕੋਠੇ ਤੇ ਗੇੜਾ ਕੱਢਣ। ਹੁਣ ਤਾਂ ਸਵੇਰੇ ਤਾਂ ਆਇਆ ਨਹੀਂ ਜਾਂਦਾ ਕਿਉਂਕਿ ਸਵੇਰੇ ਸਾਜਰੀ ਧੁੱਪ ਚੜ੍ਹ ਆਉਂਦੀ ਆ। ਭੱਠਾ ਅੱਜ ਬੰਦ ਆ। waheguru ji ਕੀ ਫਤਿਹ। ਜਦੋਂ ਇੱਥੇ ਜੀਰੀ ਲੱਗ ਗਈ, ਪਾਣੀ ਖੜਾ ਰਿਹਾ ਕਰੂ, ਸਾਨੂੰ ਇੰਨਾ ਔਖਾ ਹੋਊਗਾ। ਜੀ ਜੰਤ ਸਾਡੀ ਲਾਈਟ ਕੋਲੇ ਇੰਨੇ ਆਉਂਦੇ ਨੇ ਬਹੁਤ ਜ਼ਿਆਦੇ। ਸਾਡਾ ਬਾਥਰੂਮ ਇੱਧਰਲਾ ਆਪਣਾ ਮਸ਼ੀਨ ਵਾਲਾ ਏਰੀਆ ਸਾਰਾ ਭਰ ਜਾਂਦਾ ਸਾਰਾ ਜੀ ਜੰਤ ਨਾਲ। ਪਹਿਲਾਂ ਸਵੇਰੇ ਉੱਠ ਕੇ ਮੈਨੂੰ ਸਾਰਾ
ਮੈਂ ਕਿਹਾ ਕੋਪ ਵਾਲੀ ਆਈਸਕ੍ਰੀਮ ਖਵਾਵਾਂਗੇ।
ਕਾਹਦੇ ਵਾਲੀ?
ਕੋਪ ਵਾਲੀ।
ਕਾਹਦੇ ਵਾਲੀ?
ਕੋਪ ਵਾਲੀ।
ਹਾਂ, ਤਾਂ ਆਈਸਕ੍ਰੀਮ ਖਾਣੀ ਹੈ ਤੇ ਖੀਰ ਤਾਂ ਬਣਾਉਣ ਦਿੱਤੇ। ਕਹਿੰਦੇ ਖਵਾ ਦੇਣਾ। waheguru ਸੁੱਖ ਰੱਖੀ ਮਾਲਕਾ।
ਪੈਰ ਮੱਚ ਗਏ ਨਾ, ਇਹਨੇ ਪੱਲੜ ਜਿਹੀ ਚੱਕਣੀ ਨਹੀਂ ਚਾਹੀਦੀ ਸੀ। waheguru ਸਤਿਨਾਮ। ਇਹ ਕਿਹਦੀ ਆ? ਦੇਖਾਂ ਤੇ ਪਹਿਲਾਂ ਹੀ ਤਾਂ ਕਹਿੰਦਾ ਸੀ ਵੀ ਖਾਣੀ ਆ।
ਹਾਂ, ਇਹ ਕਹਿੰਦਾ ਸੀ।
ਹੈਂ?